ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੇ ਕਿ ਇੰਡੀਆ ਦੇ ਵਿੱਚ ਜਨਗਣਨਾ ਹੁੰਦੀ ਹੈ, ਜਿਹੜੀ ਕਿ ਜਨਗਣਨਾ ਇਹ 10 ਸਾਲਾਂ ਬਾਅਦ ਹੁੰਦੀ ਹੈ। ਇਹ ਪਤਾ ਲੱਗਦਾ ਰਹਿੰਦਾ ਵੀ ਕਿਹੜੇ ਦੇਸ਼ ਦੀ ਕਿੰਨੀ ਜਨਸੰਖਿਆ ਹੋ ਗਈ। ਜਨਸੰਖਿਆ ਦੇ ਆਧਾਰ 'ਤੇ ਹੀ, ਜਨਗਣਨਾ ਦੇ ਆਧਾਰ 'ਤੇ ਇਹ ਜਿਹੜਾ ਪਤਾ ਲੱਗਦਾ ਹੈਗਾ ਵੀ ਦੇਸ਼ ਦੀ ਆਬਾਦੀ ਕਿੰਨੀ ਹੋ ਗਈ, ਜਿਹੜੀ ਕਿ ਹੁਣ ਪਿੱਛੇ 2001 ਅਤੇ 2011 ਦੇ ਵਿੱਚ ਹੋਈ ਸੀਗੀ ਜਨਗਣਨਾ। ਉਹ ਤੋਂ ਇਲਾਵਾ ਹੁਣ 2024 ਹੋ ਗਿਆ, ਹੁਣ ਤੱਕ ਹਜੇ ਇਹ ਜਨਗਣਨਾ ਜਿਹੜੀ ਹੋਈ ਨਹੀਂ ਅਤੇ ਨਾ ਹੀ ਪ੍ਰੋਪਰ ਹਜੇ ਪਤਾ ਲੱਗਿਆ ਵੀ ਇੰਡੀਆ ਦੀ ਜਿਹੜੀ ਟੋਟਲ ਆਬਾਦੀ ਹੈ ਉਹ 140 ਕਰੋੜ ਤੋਂ ਜਿਹੜੀ ਹੈ ਉਹ ਪਾਰ ਹੋ ਚੁੱਕੀ ਹੈ। ਤਾਂ ਇਹ ਜਿਹੜੀ ਜਨਗਣਨਾ ਹੁਣ ਇਹਦਾ ਥੋੜ੍ਹਾ ਜਿਹਾ ਸਿਆਸੀ ਲੋਕਾਂ ਵੱਲੋਂ ਜਾਂ ਸਿਆਸੀ ਪਾਰਟੀਆਂ ਵੱਲੋਂ ਇਹ ਕੀ ਹੈ, ਇੱਕ ਲਾਹਾ ਲਿਆ ਗਿਆ ਜਾਂ ਲਾਹਾ ਲਿਆ ਜਾ ਸਕਦਾ। ਇਹਦੇ ਸੰਬੰਧ ਦੇ ਵਿੱਚ ਇਹ ਹੈ ਕਿ ਅਲੱਗ-ਅਲੱਗ ਜਿਹੜੀਆਂ ਕੈਟਾਗਰੀਆਂ ਨੇਗੀਆਂ, ਚਾਹੇ ਉਹ ਕੈਟਾਗਰੀ ਕਿਸੇ ਵੀ ਹੈ, SC ਹੈ, BC ਹੈ, ST ਹੈ ਜਾਂ OBC ਹੈ, ਜਿੰਨੀਆਂ ਵੀ ਜਾਂ ਜਨਰਲ ਹੈ, ਜਿੰਨੀਆਂ ਵੀ ਇਹਦੇ ਵਿੱਚ ਕੈਟਾਗਰੀਆਂ ਆਉਂਦੀਆਂ ਨੇਗੀਆਂ, ਇਹਨਾਂ ਦੇ ਅਲੱਗ-ਅਲੱਗ ਮੰਨ ਕੇ ਚੱਲੋ ਜਨਗਣਨਾ, ਇਹਦੇ ਵਿੱਚ ਕੀ ਹੈ, ਇੱਕ ਸਮੱਸਿਆ ਆ ਰਹੀ ਹੈ। ਇਹ ਜਿਹੜੀ ਇੱਕ ਵਿਪਕਸ਼ ਅਤੇ ਇੱਕ ਸਰਕਾਰ ਹੈ, ਵਿਰੋਧੀ ਧਿਰ, ਜਿਹੜੀ ਕਿ ਹੁਣ ਇੱਕ ਸੈਂਟਰ ਸਰਕਾਰ ਹੈ, ਜਿਹੜੀ ਸੈਂਟਰ ਦੇ ਵਿੱਚ ਹੈ, ਉਹ ਚਾਹੁੰਦੀ ਹੈ ਵੀ ਜਿਹੜੀ ਜਨਸੰਖਿਆ ਹੈ ਜਾਂ ਜਨਗਣਨਾ ਉਹ ਇੱਕ ਜਾਤੀਵਾਦ ਤੋਂ ਉੱਪਰ ਉੱਠ ਕੇ ਜਾਂ ਮੰਨ ਕੇ ਇਹ ਕਹਿ ਲਵੋ ਜਾਤੀ ਤੋਂ ਇਲਾਵਾ, ਮੰਨ ਕੇ ਚੱਲ ਜਾਤੀਵਾਦ ਤੋਂ ਉੱਪਰ ਉੱਠ ਕੇ ਜਨਗਣਨਾ ਜਿਹੜੀ ਉਹ ਕਰਵਾਈ ਜਾਵੇ ਜਾਂ ਹੋ ਸਕੇ। ਅਤੇ ਪਰ ਜਿਹੜਾ ਵਿਪਕਸ਼ ਹੈ, ਕਹਿਣ ਦਾ ਮਤਲਬ ਇਹ ਹੈ ਜਿਹੜੀ ਸਰਕਾਰ ਤੋਂ ਵਿਪਕਸ਼ ਹੈ, ਉਹ ਇਹ ਚਾਹੁੰਦਾ ਹੈ ਕਿ ਜਿਹੜੀ ਇਹ ਜਾਤੀਵਾਦ ਦੇ ਉੱਪਰ ਹੈ ਜਿਹੜੀ ਇਹ ਜਨਗਣਨਾ ਹੋਣੀ ਚਾਹੀਦੀ ਹੈ। ਤਾਂ ਤੁਸੀਂ ਸੋਚੋ ਵਿਚਾਰੋ, ਇਹ ਕਈ ਤਰ੍ਹਾਂ ਦੇ ਫਾਇਦੇ ਵੀ ਹੈ, ਨੁਕਸਾਨ ਵੀ ਹੈ। ਜਿਹੜੀ ਜਾਤੀ ਜਨਗਣਨਾ, ਇਹਦੇ ਮੇਰੇ ਹਿਸਾਬ ਨਾਲ, ਮੇਰੇ ਮੁਤਾਬਕ ਇਹਦੇ ਕਈ ਫਾਇਦੇ ਵੀ ਹੈ, ਨੁਕਸਾਨ ਵੀ ਹੈ। ਕਿਉਂਕਿ SC ਅਤੇ ST ਵਰਗ ਹੈ ਜਿਹੜਾ, ਉਹ ਮੈਨੂੰ ਐਂ ਲੱਗਦਾ ਵੀ ਉਹਦੀ ਜਨਸੰਖਿਆ, ਜਿਹੜੀ ਜਨਗਣਨਾ ਜਾਂ ਆਬਾਦੀ ਹੈ, ਉਹਦੀ ਪੂਰੇ ਇੰਡੀਆ ਦੇ ਵਿੱਚ ਜ਼ਿਆਦਾ ਆ। ਇਹਦੇ ਵਿੱਚ ਕੋਈ ਦੋ ਗੱਲਾਂ ਨਹੀਂ, ਰਾਇ ਨਹੀਂ ਹੈਗੀਆਂ। ਪਰ ਜਿਹੜੀ ਜਨਸੰਖਿਆ ਜਾਂ ਕਹਿ ਸਕਦੇ ਜਨਗਣਨਾ, ਇਹ ਜਾਤੀ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ? ਤੁਹਾਡੇ ਮੁਤਾਬਕ ਕਿਹੋ ਜਿਹੇ ਫੈਸਲੇ ਹੋਣੇ ਚਾਹੀਦੇ, ਕਿਹੋ ਜਿਹਾ ਡਿਸੀਜਨ ਹੋਣਾ ਚਾਹੀਦਾ ਸਰਕਾਰ ਦਾ? ਜੇਕਰ ਜਾਤੀ ਦੇ ਆਧਾਰ 'ਤੇ ਜਨਸੰਖਿਆ ਜਨਗਣਨਾ ਹੁੰਦੀ ਹੈ ਤਾਂ ਇਹਦੇ ਕਈ ਫਾਇਦੇ ਹੋਣਗੇ। ਇੱਕ ਤਾਂ ਇਹਦੇ ਵਿੱਚ ਇਹ ਫਾਇਦਾ ਲੱਗੂਗਾ ਵੀ ਕਿਹੜੀ ਆਪਾਂ ਕਹਿ ਸਕਦੇ ਹਾਂ ਜਾਤੀ ਹੈ ਜਾਂ ਕਾਸਟ ਹੈ ਵੀ ਜਿਹਦੀ ਆਬਾਦੀ ਕਿੰਨੀ ਹੈ, ਅਤੇ ਦੂਸਰਾ ਉਹਦੇ ਤੱਕ ਸਰਕਾਰ ਦੁਆਰਾ ਜਿਹੜੀਆਂ ਸਕੀਮਾਂ ਚਲਾਈਆਂ ਗਈਆਂ ਨੇਗੀਆਂ ਵੀ ਉਹ ਪ੍ਰੋਪਰ ਪਹੁੰਚੀਆਂ ਜਾਂ ਨਹੀਂ ਪਹੁੰਚੀਆਂ, ਉਹਦਾ ਹੀ ਪਤਾ ਲੱਗੂਗਾ। ਫਿਰ ਕਿੰਨੇ ਲੋਕ ਵੰਚਿਤ ਰਹਿ ਗਏ ਸੈਂਟਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਜਿਹੜੀਆਂ ਮੰਨ ਕੇ ਚੱਲੋ ਸਕੀਮਾਂ ਨੇਗੀਆਂ, ਉਹਨਾਂ ਲੋਕਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਦਾ ਵੀ ਪਤਾ ਲੱਗੂਗਾ। ਅਤੇ ਉਹ ਕਿੰਨੇ ਲੋਕਾਂ ਦੇ ਕਿੰਨੇ ਮਤਲਬ ਆ। ਇੱਕ ਇਹਦੇ ਵਿੱਚ ਦੂਸਰਾ ਹੋਰ ਕਾਰਨ ਹੈ ਕਿ ਜਿਹੜਾ ਕੋਟਾ, ਅਸੀਂ ਪੰਜਾਬੀ ਦੇ ਵਿੱਚ ਕੋਟਾ ਸ਼ਬਦ ਕਹਿ ਸਕਦੇ ਹਾਂ, ਊਂ ਅਤੇ ਊਂ ਕੋਟਾ ਸ਼ਬਦ ਆ ਜਿਹੜਾ ਪੰਜਾਬੀ ਦੇ ਵਿੱਚ ਵਰਤਿਆ ਜਾਂਦਾ, ਹਿੰਦੀ ਦੇ ਵਿੱਚ ਆਰਕਸ਼ਣ ਕਹਿ ਦਿੰਦੇ ਇਹਨੂੰ। ਅਤੇ ਕਿਉਂਕਿ ਇਹ ਵਰਤਿਆ ਜਾਂਦਾ, ਇਹ ਕੈਟਾਗਰੀ ਦੇ ਹਿਸਾਬ ਨਾਲ ਜਾਂ ਉਹਨਾਂ ਦੀ ਜਨਸੰਖਿਆ ਦੇ ਆਧਾਰ 'ਤੇ ਇਹ ਜਿਹੜਾ ਕੋਟਾ ਜਾਂ ਆਰਕਸ਼ਣ ਹੈ, ਇਹ ਨਿਰਧਾਰਤ ਹੁੰਦਾ ਹੈਗਾ। ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਵੀ ਫਾਇਦਾ ਮਿਲੂਗਾ, ਲਾਭ ਹੋਊਗਾ। ਤਾਂ ਇਹਦੇ ਆਧਾਰ 'ਤੇ ਜਿਹੜੀ ਜਨਸੰਖਿਆ ਜਾਂ ਜਨਗਣਨਾ ਐਤਕੀ ਹਿੰਦੁਸਤਾਨ ਦੀ ਜਿਹੜੀ ਜਨਗਣਨਾ ਹੋਣੀ ਚਾਹੀਦੀ ਹੈ ਜਾਂ ਜਨਸੰਖਿਆ, ਜਾਤੀ ਜਨਸੰਖਿਆ ਜਾਂ ਕੈਟਾਗਰੀ ਜਨਸੰਖਿਆ, ਇਹ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਉਹਨਾਂ ਦੀ ਕੈਟਾਗਰੀ ਦੇ ਹਿਸਾਬ ਨਾਲ ਜਿਹੜੇ ਲੋਕਾਂ ਨੂੰ ਉਹ ਜਿਹੜਾ ਲਾਭ ਮਿਲ ਸਕੇ। ਕਿੰਨੀ ਲੋਕਾਂ ਦੀ ਕਿੰਨੀ ਆਬਾਦੀ ਹੈ, ਕਿੰਨੇ ਉਹਨਾਂ ਲੋਕਾਂ ਨੂੰ ਫਾਇਦਾ ਹੋ ਸਕਿਆ, ਕਿੰਨੇ ਲੋਕਾਂ ਨੂੰ ਨਹੀਂ ਫਾਇਦਾ ਹੋ ਸਕਿਆ, ਜਾਂ ਸਹੂਲਤਾਂ ਦਾ ਲੋਕਾਂ ਨੂੰ ਫਾਇਦਾ ਹੋ ਸਕਿਆ, ਨਹੀਂ ਹੋ ਸਕਿਆ, ਇਹ ਸਾਰੀਆਂ ਕੀ ਹੈ ਇੱਕ ਕੈਟਾਗਰੀ ਮੁਤਾਬਕ ਅਤੇ ਇੱਕ ਡੀਪਲੀ ਉਹਦਾ ਕੀ ਹੈ ਇੱਕ ਕਹਿ ਸਕਦੇ ਹਾਂ ਬਿਊਰਾ ਤਿਆਰ ਹੋ ਜੂਗਾ। ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗ ਜੂਗਾ ਵੀ ਇਹ ਆਰਕਸ਼ਣ ਕਿੰਨਾ ਜਾਂ ਕੋਟਾ ਕਿੰਨਾ ਚਾਹੀਦਾ ਹੈ, ਇਹ ਲੋਕ ਜੇ ਕੈਟਾਗਰੀ ਵੰਚਿਤ ਰਹਿ ਗਈ ਹੈ ਇਹ ਸਕੀਮਾਂ ਤੋਂ, ਜਾਂ ਇਹਨੂੰ ਮਿਲ ਗਿਆ ਜਾਂ ਨਹੀਂ ਮਿਲ ਗਿਆ। ਇਹਦੇ ਮੁਤਾਬਕ ਅਸੀਂ ਇਹ ਚਾਹੁੰਦੇ ਹਾਂ ਸਰਕਾਰ ਤੋਂ ਵੀ ਤੁਸੀਂ ਜੇਕਰ ਹੁਣ 2024 ਜਾਂ 25 ਦੇ ਵਿੱਚ ਜਨਸੰਖਿਆ ਜਾਂ ਜਨਗਣਨਾ ਹੁੰਦੀ ਹੈ, ਤੁਸੀਂ ਜਾਤੀ ਕੈਟਾਗਰੀ ਦੇ ਹਿਸਾਬ ਨਾਲ ਸੋ ਤੁਸੀਂ ਚਾਹੁੰਦੇ ਹੋ ਵੀ ਇਹ ਜਨਗਣਨਾ ਹੋਣੀ ਚਾਹੀਦੀ ਹੈ, ਜਾਂ ਸੋਚੋ ਵੀ ਇਹ ਆਮ ਪਬਲਿਕ ਆਪਾਂ ਇੱਕ ਅੰਕੜੇ ਮੁਤਾਬਕ ਵੀ ਮਤਲਬ ਵਿਦਆਊਟ ਕੈਟਾਗਰੀਜ਼। ਇਹਦੇ ਕਰਕੇ ਸਾਨੂੰ ਸੁਚੇਤ ਹੋਣ ਦੀ ਲੋੜ ਆ ਥੋੜ੍ਹਾ ਜਿਹਾ। ਹੁਣ ਜਿਹੜੀ ਜਨਸੰਖਿਆ ਉਹਦੇ ਵਿੱਚ ਸਾਡਾ ਕੀ ਰੋਲ ਹੈ, ਅਸੀਂ ਕੈਟਾਗਰੀ ਮੁਤਾਬਕ ਸਾਡੀ ਜਿਹੜੀ ਜਨਸੰਖਿਆ ਕਿੱਥੇ ਖੜ੍ਹੀ ਹੈ ਅਤੇ ਅਸੀਂ ਕਿੱਥੇ ਸਟੈਂਡ ਕਰਦੇ ਹਾਂ ਸਾਡੇ ਲੋਕ, ਜਾਂ ਅਸੀਂ ਉਹਨਾਂ ਦਾ ਲੋਕਾਂ ਦਾ ਜਿਹੜੇ ਉਹ ਸਕੀਮਾਂ ਨੇ ਸੈਂਟਰ ਸਰਕਾਰ ਦੀਆਂ, ਉਹ ਸਾਨੂੰ ਮਿਲੀਆਂ ਨੇ ਜਾਂ ਨਹੀਂ ਮਿਲੀਆਂ। ਇਹ ਸਾਰਾ ਜਿਹੜਾ ਬਿਊਰਾ ਹੈਗਾ, ਇਹ ਜਿਹੜਾ ਜਿਹੜਾ ਸਾਰਾ ਚੱਕਰ ਹੈ, ਇਹ ਕੀ ਹੈ ਜਨਸੰਖਿਆ ਜਾਂ ਜਨਗਣਨਾ ਦੇ ਆਧਾਰ 'ਤੇ ਡਿਪੈਂਡ ਹੁੰਦਾ ਹੈਗਾ। ਸਾਨੂੰ ਇਹੋ ਜਿਹੀਆਂ ਚੀਜ਼ਾਂ 'ਤੇ ਜਿਹੜੀ ਧਿਆਨ ਦੇਣ ਦੀ ਲੋੜ ਹੈ। ਜਨਸੰਖਿਆ ਦਾ ਸੰਬੰਧ ਹੀ ਜਨਗਣਨਾ ਨਾਲ ਹੁੰਦਾ ਹੈ, ਕਿਉਂਕਿ ਜਨਗਣਨਾ ਹੀ ਦੇਸ਼ ਦੀ ਆਧਾਰਿਤ ਹੈ, ਮਤਲਬ ਕਹਿ ਸਕਦੇ ਬੁਨਿਆਦ ਹੈ। ਕਿਉਂ ਬੁਨਿਆਦ ਕਿਉਂ ਹੈ? ਕਿਉਂਕਿ ਜਿਸ ਵੀ ਆਬਾਦੀ, ਹੁਣ ਜੇ ਆਬਾਦੀ ਹੈ ਜਾਂ ਲੋਕਾਂ ਨੂੰ ਅਸੀਂ ਇੱਕ ਇੱਕ ਚੰਗੀ ਅਸੀਂ ਕਹੇ ਚੰਗੀ ਇੱਕ ਜ਼ਿੰਦਗੀ ਦੇਣ ਵਾਸਤੇ ਲੋਕਾਂ ਨੂੰ ਸਰਕਾਰ ਵੱਲੋਂ ਇੱਕ ਚੰਗਾ ਚੰਗਾ ਸਮਾਜ ਦੇਣ ਵਾਸਤੇ ਉਹਦੇ ਵਿੱਚ ਕਈ ਸਕੀਮਾਂ ਚਲਾਈਆਂ ਜਾਂਦੀਆਂ। ਸਕੀਮਾਂ ਉਹੀ ਆ ਜਾਂਦੀਆਂ ਨੇ। ਇਹ ਸਕੀਮਾਂ ਤਾਂ ਹੀ ਪਾਸ ਹੋਣਗੀਆਂ ਜੇ ਲੋਕਾਂ ਤੱਕ ਪੂਰਾ ਪਹੁੰਚਣਗੀਆਂ। ਪੂਰਾ ਤਾਂ ਪਹੁੰਚਣਗੀਆਂ ਜੇ ਇੱਕ ਚੰਗਾ ਇਹਨਾਂ ਕੋਲ ਵੇਰਵਾ ਹੋਊਗਾ ਜਾਂ ਇੱਕ ਚੰਗੀ ਰੂਪ ਰੇਖਾ ਹੋਊਗੀ। ਇਹ ਰੂਪ ਰੇਖਾ ਤਾਂ ਹੀ ਹੋ ਸਕਦੀ ਹੈ ਜੇਕਰ ਇਹ ਜਨਸੰਖਿਆ ਦੇ ਆਧਾਰਿਤ ਜਾਂ ਕੈਟਾਗਰੀ ਦੇ ਹਿਸਾਬ ਨਾਲ ਕੀ ਹੈ, ਇਹ ਜਿਹੜੀ ਜਨਗਣਨਾ ਹੋਣੀ ਚਾਹੀਦੀ ਹੈ ਅਤੇ ਉਹਨਾਂ ਲੋਕਾਂ ਨੂੰ ਪੂਰਨ ਲਾਭ ਮਿਲਣਾ ਚਾਹੀਦਾ ਜਿਹੜੇ ਲੋਕ ਵੰਚਿਤ ਨੇ, ਜਿਨ੍ਹਾਂ ਦੀ ਆਬਾਦੀ ਵੱਧ ਹੋਵੇ ਅਤੇ ਉਹਨਾਂ ਦਾ ਹਰ ਹਿੱਸੇ, ਹਰ ਰਾਜਨੀਤੀ ਦੇ ਵਿੱਚ ਕੀ, ਸਰਕਾਰੀ ਨੌਕਰੀਆਂ ਦੇ ਵਿੱਚ ਕੀ ਜਾਂ ਹੋਰ ਐਕਟੀਵਿਟੀ ਦੇ ਵਿੱਚ ਕੀ, ਜਿੰਨੇ ਵੀ ਮੰਨ ਕੇ ਚੱਲੋ ਕੰਮਕਾਰ ਹੈਗੇ, ਉਹਨਾਂ ਦੇ ਵਿੱਚ ਕੀ ਹੈ, ਜਿਹੜੀ ਵੀ ਜਾਤੀ ਦਾ ਮੰਨ ਕੇ ਚੱਲੋ ਜਨਸੰਖਿਆ ਵੱਧ ਹੋਊਗੀ, ਉੱਥੇ ਕੀ ਆ, ਉੱਥੇ ਕੈਟਾਗਰੀ ਦੇ ਹਿਸਾਬ ਨਾਲ ਕੀ ਉਹ ਕੋਟਾ ਦੇਣ ਦੀ ਲੋੜ ਆ। ਅਤੇ ਦੂਸਰਾ ਉਹ ਜਿਹੜਾ ਕੋਟਾ ਗਾ ਜਾਂ ਕੋਟੇ ਤੋਂ ਇਲਾਵਾ ਹੋਰ ਮੰਨ ਕੇ ਚੱਲੋ ਸਹੂਲਤਾਂ ਨੇ, ਉਹ ਕੀ ਹੈ, ਜਨਸੰਖਿਆ ਦੇ ਆਧਾਰ 'ਤੇ ਮਿਲਣੀਆਂ ਚਾਹੀਦੀਆਂ ਨੇ। ਅਸੀਂ ਵੀ ਇਹੀ ਆਸ ਕਰਦੇ ਹਾਂ ਵੀ ਜਿਹੜੀ ਹੁਣ ਜਨਗਣਨਾ ਹੋਣੀ ਚਾਹੀਦੀ ਹੈ, ਉਹ ਕੈਟਾਗਰੀ ਦੇ ਹਿਸਾਬ ਨਾਲ ਹੀ ਹੋਣੀ ਚਾਹੀਦੀ ਹੈ ਅਤੇ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਕਿ ਮੁੱਦਿਆਂ 'ਤੇ, ਇਹੋ ਜਿਹਿਆਂ 'ਤੇ ਵੱਧ ਤੋਂ ਵੱਧ ਧਿਆਨ ਦੇਣ ਦੀ ਲੋੜ ਆ, ਠੀਕ ਹੈ ਨਾ? ਅਤੇ ਇਹ ਸੀ ਆਪਣੀ ਦੋਸਤੋ ਵੀਡੀਓ ਜਿਹੜੀ ਕਿ ਜਨਸੰਖਿਆ ਆਧਾਰਿਤ ਜਾਂ ਜਨਗਣਨਾ ਆਧਾਰਿਤ ਸੀਗੀ ਅਤੇ ਕਿਉਂਕਿ ਇਹਦੇ ਵਿੱਚ ਇਹੀ ਦੱਸਿਆ ਗਿਆ ਜਨਗਣਨਾ ਆਧਾਰਿਤ ਵੀ ਜਿਹੜੀ ਗਿਣਤੀ ਹੋਣੀ ਚਾਹੀਦੀ ਹੈ ਵੀ SC ST ਵਰਗ ਦੇ ਕਿੰਨੇ ਲੋਕ ਨੇ ਜਾਂ SC ਵਰਗ ਦੇ ਕਿੰਨੇ ਆ, ਇਹਨਾਂ ਦੇ ਵਿੱਚ ਟੋਟਲ ਕੀ ਆ ਆਬਾਦੀ ਆ ਜੀ, ਤਾਂ ਉਸ ਹਿਸਾਬ ਨਾਲ ਕੀ ਆ ਲੋਕਾਂ ਨੂੰ ਸਹੂਲਤਾਂ ਨੇ ਜਿਹੜੀਆਂ ਪ੍ਰੋਵਾਈਡ ਹੋਣਗੀਆਂ। ਤਾਂ ਇਹਦੇ ਸਾਨੂੰ ਸਰਕਾਰ ਨੂੰ ਚਾਹੀਦਾ ਜਾਂ ਜਿੰਨੇ ਵੀ ਇਸ ਵਿਭਾਗਾਂ ਨਾਲ ਜੁੜੇ ਲੋਕ ਨੇ, ਰਾਜਨੀਤਿਕ ਬੰਦੇ ਨੇ, ਉਹਨਾਂ ਨੂੰ ਕੀ ਚਾਹੀਦਾ ਹੈ ਕਿ ਇਹ ਜਿਹੜੀ ਜਨਗਣਨਾ ਉਹ ਜਾਤੀ ਮੁਤਾਬਕ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਲੋਕਾਂ ਤੱਕ ਕੀ ਕਹਿੰਦੇ ਲਾਭ ਪਹੁੰਚ ਸਕੇ ਜਿਨ੍ਹਾਂ ਨੂੰ ਅੱਜ ਤੱਕ ਕੋਈ ਵੀ ਲਾਭ ਨਹੀਂ ਮਿਲਿਆ। ਤਾਂ ਇਹ ਸੀ ਸੋ ਦੋਸਤੋ ਛੋਟੀ ਜਿਹੀ ਵੀਡੀਓ ਆਪਣੀ ਜਿਹੜੀ ਕਿ ਜਨਗਣਨਾ ਦੇ ਆਧਾਰਿਤ ਸੀ ਅਤੇ ਇੱਕ ਜਾਤੀਵਾਦ ਆਪਾਂ ਕਹਿ ਸਕਦੇ ਹਾਂ ਕੈਟਾਗਰੀਜ਼ ਲਾਓ ਜਾਂ ਜਾਤੀਵਾਦਕ ਲਾਓ, ਜਨਗਣਨਾ ਦੇ ਆਧਾਰਿਤ ਹੈ, ਕਿਉਂਕਿ ਜੇਕਰ ਇਹ ਜਨਗਣਨਾ ਜਾਤੀਵਾਦਕ ਦੇ ਆਧਾਰ 'ਤੇ ਹੋਊਗੀ ਤਾਂ ਹੀ ਇਹਦਾ ਮੰਨ ਕੇ ਚਲੋ ਆਪਾਂ ਨੂੰ ਸਲਿਊਸ਼ਨ ਨਿਕਲੂਗਾ ਕੋਈ ਨਾ ਕੋਈ ਵੀ ਕਿੰਨੀ ਕਿਹੜੀ ਚੀਜ਼ ਸਰਕਾਰ ਕਿਹੜੀ ਕੈਟਾਗਰੀ ਹੈ ਵੀ ਉਹ ਪਿੱਛੇ ਅੱਜ ਦੇ ਟਾਈਮ 'ਤੇ, ਆਧੁਨਿਕ ਯੁੱਗ ਦੇ ਵਿੱਚ, ਤਾਂ ਉਹਨੂੰ ਪੜ੍ਹਾਉਣ ਦੀ ਲੋੜ ਹੈ, ਉਸ ਕੈਟਾਗਰੀ 'ਤੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਇਹ ਤਾਂ ਹੀ ਹੋ ਸਕੂਗਾ ਜੇਕਰ ਇਹ ਆਪਾਂ ਜਨਗਣਨਾ ਜਿਹੜੀ ਇਹ ਉਸ ਮੁਤਾਬਕ ਹੋਊਗੀ, ਜਾਤੀ ਮੁਤਾਬਕ ਹੋਊਗੀ। ਤਾਂ ਲੋੜ ਹੈਗੀ ਇਸ ਨੂੰ ਜਾਤੀ ਮੁਤਾਬਕ ਕਰਵਾਇਆ ਜਾਵੇ ਅਤੇ ਉਹਨਾਂ ਲੋਕਾਂ 'ਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ ਜਿਹੜੇ ਪਛੜੇ ਹੋਏ ਨੇ। ਤਾਂ ਇਹ ਪਛੜੇ ਲੋਕ ਤਾਂ ਹੀ ਨਿਕਲਣਗੇ ਜੇ ਇਹ ਕੈਟਾਗਰੀ ਮੁਤਾਬਕ ਜਿਹੜੀ ਹੈ ਜਨਗਣਨਾ ਹੋਊਗੀ। ਹਾਂਜੀ ਦੋਸਤੋ, ਇਹ ਸੀ ਆਪਣੀ ਵੀਡੀਓ ਜਿਹਦੇ ਵਿੱਚ ਇਹੀ ਦੱਸਿਆ ਕਿ ਜਨਗਣਨਾ ਜਿਹੜੀ ਕਾਸਟ ਮੁਤਾਬਕ ਹੋਣੀ ਚਾਹੀਦੀ ਆ, ਤਾਂ ਕਿ ਪਤਾ ਲੱਗ ਸਕੇ ਲੋਕਾਂ ਨੂੰ ਕਿੰਨਾ ਫਾਇਦਾ ਹੋ ਸਕਿਆ, ਕਿੰਨੀ ਉਹਦੀ ਜਨਰੇਸ਼ਨ ਆ, ਕਿੰਨੇ ਲੋਕ ਨੇ, ਕਿੰਨਾ ਫਾਇਦਾ ਉਹਨਾਂ ਨੂੰ ਲਾਭ ਮਿਲਿਆ ਸਰਕਾਰਾਂ ਦਾ ਅੱਜ ਤੱਕ ਮਿਲਿਆ ਉਹਨਾਂ ਦਾ, ਜਿਹੜੀਆਂ ਸਕੀਮਾਂ ਨੇਗੀਆਂ, ਠੀਕ ਹੈ। ਤਾਂ ਇਸ ਵੀਡੀਓ ਦੇ ਵਿੱਚ ਇਹੀ ਹੈ ਕਿ ਜਨਗਣਨਾ ਜਾਤੀ ਮੁਤਾਬਕ ਹੋਣੀ ਚਾਹੀਦੀ ਹੈ ਅਤੇ ਹਰੇਕ ਲੋਕਾਂ ਨੂੰ ਉਹਦਾ ਕੀ ਹੈ ਲਾਭ ਹੋਣਾ ਚਾਹੀਦਾ। ਅਤੇ ਇਹਦੇ ਵਿੱਚ ਕਾਰਨ ਇਹੀ ਹੈ, ਮੈਂ ਤੁਹਾਨੂੰ ਫੇਰ ਦੁਬਾਰੇ ਦੁਬਾਰੇ ਰਿਪੀਟ ਕਰ ਰਿਹਾ ਕਿ ਜਿਹੜੀ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਤਾਂ ਕਿ ਹੋਰ ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗੇ ਵੀ ਜਾਤੀ ਜਾਂ ਕਾਸਟ ਜਨਸੰਖਿਆ ਜਨਗਣਨਾ ਹੋਣੀ ਜ਼ਰੂਰੀ ਹੈ, ਠੀਕ ਹੈ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਆਪਾਂ ਅੱਗੇ ਹੋਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਤਾਂ ਤੁਸੀਂ ਆਪਾਂ ਦਿਓ ਇਜਾਜ਼ਤ, ਧੰਨਵਾਦ ਜੀ।